ਕਿ ਜਿਹੜਾ ਮੰਡੀ ਬੋਰਡ ਦੇ ਦਫ਼ਤਰ ਦੇ ਵਿੱਚ ਸੁਧਾਰ ਲਹਿਰ ਦੀਆਂ ਮੀਟਿੰਗਾਂ ਹੋ ਰਹੀਆਂ ਨੇ, ਇਹ ਮੀਟਿੰਗਾਂ ਨਹੀਂ ਹੋਣੀਆਂ ਚਾਹੀਦੀਆਂ। ਜਿਹਦੇ ਤੇ ਚਰਨਜੀਤ ਬਰਾੜ ਭੜਕ ਗਏ ਤੇ ਕਹਿੰਦੇ ਹਾਂ, ਅਸੀਂ ਮੰਡੀ ਬੋਰਡ ਦੇ ਦਫ਼ਤਰ ਮੀਟਿੰਗਾਂ ਕਰਦੇ ਹਾਂ, ਉੱਥੇ ਤੁਹਾਡੇ ਪਾਰਟੀ ਦਾ ਜਨਰਲ ਸਕੱਤਰ ਕਰਨੈਲ ਸਿੰਘ ਪੀਰ ਮੁਹੰਮਦ ਵੀ ਹੁੰਦਾ, ਅਸੀਂ ਤਾਂ ਮੀਟਿੰਗਾਂ ਕਰਾਂਗੇ। ਮੇਰਾ ਬੜਾ ਸਿੱਧਾ ਜਿਹਾ ਸਵਾਲ ਸੀ ਕਿ ਸਰਕਾਰ ਆਪਣੇ ਦਫ਼ਤਰ, ਸਰਕਾਰੀ ਦਫ਼ਤਰ ਕੀ ਸੁਧਾਰ ਲਹਿਰ ਦੀ ਮੀਟਿੰਗਾਂ ਨੂੰ ਦੇ ਰਹੀ ਹੈ? ਉਹ ਤੋਂ ਬਾਅਦ ਤਕਰੀਬਨ ਘੰਟੇ ਡੇਢ ਬਾਅਦ ਇੱਕ ਵੱਜ ਕੇ ਤੇਰਾਂ ਮਿੰਟ ਦੀ ਮੇਰੇ ਕੋਲ ਕਾਲ ਹੈ। ਮੈਨੂੰ WhatsApp ਤੇ ਕਾਲ ਆਉਂਦੀ ਹੈ ਤੇ ਮੇਰੇ ਫੋਨ ਚੱਕਦੇ ਸਾਰ ਹੀ ਸਾਹਮਣੇ ਵਾਲਾ ਬੰਦਾ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੰਦਾ। ਔਰ ਤਾਂ ਹੀ ਮੈਂ ਇੱਕ ਮਿੰਟ, ਕਿਉਂਕਿ ਮੈਨੂੰ ਥੋੜਾ ਇੱਕ ਮਿੰਟ ਲੱਗਿਆ ਆਪਣਾ ਦੂਜਾ ਫੋਨ ਔਨ ਕਰਨ ਨੂੰ, ਉਹਦੀ ਕੈਮਰਾ ਰਿਕਾਰਡਿੰਗ ਕਰਨ ਨੂੰ। ਉਸ ਤੋਂ ਬਾਅਦ ਮੈਂ ਪੁੱਛਿਆ ਕਿ ਤੂੰ ਬੋਲ ਕੌਣ ਰਿਹਾ? ਉਹ ਮੈਨੂੰ ਕਹਿੰਦਾ ਮੈਂ ਜਤਿੰਦਰ ਸਿੰਘ ਭੰਗੂ ਬੋਲ ਰਿਹਾ। ਹੁਣ ਇਹ ਜਤਿੰਦਰ ਸਿੰਘ ਭੰਗੂ ਕੌਣ ਹੈ? ਇਹ ਮੰਡੀ ਬੋਰਡ ਦਾ ਚੀਫ ਇੰਜੀਨੀਅਰ ਹੈ ਤੇ ਆਪਣੇ ਆਪ ਨੂੰ ਰਿਕਾਰਡਿੰਗ ਦੇ ਵਿੱਚ ਹੀ ਦੱਸ ਰਿਹਾ ਮੈਂ ਅੰਮ੍ਰਿਤਪਾਲ ਦਾ ਬੰਦਾ, ਉਹਦੇ ਨਾਲ ਨੇੜਤਾ। ਮੈਂ ਕਹਿੰਦਾ ਪੰਜਾਹ ਬੰਦੇ ਮਾਰੇ ਨੇ, ਚਾਰ ਰਹਿੰਦੇ ਨੇ, ਹੁਣ ਤੇਰਾ ਵੀ ਨਾਮ ਹੈ, ਤੇਰੇ ਵੀ ਗੋਲੀ ਮਾਰੂੰਗਾ। ਇਹ ਜਤਿੰਦਰ ਭੰਗੂ ਕਹਿ ਰਿਹਾ, ਸਰਕਾਰ ਦਾ ਚੀਫ ਇੰਜੀਨੀਅਰ ਜਿਹੜਾ ਮੰਡੀ ਬੋਰਡ ਦੀ ਇੱਕ ਟੌਪ ਪੋਸਟ ਤੇ ਬੈਠਾ ਹੈ, ਜਿਹੜਾ ਐਡਮਿਟਡਲੀ ਆਪਣੇ ਆਪ ਨੂੰ ਕਹਿੰਦਾ ਮੈਂ ਅੰਮ੍ਰਿਤਪਾਲ ਦਾ ਸਾਥੀ ਹਾਂ, ਸਿਰਫ ਇਸੇ ਗੱਲ ਤੇ ਭੜਕਿਆ ਕਿ ਜੀ ਮੰਡੀ ਬੋਰਡ ਦੇ ਦਫ਼ਤਰ, ਕਹਿੰਦਾ ਤੂੰ ਕਿੱਦਾਂ ਨਾਂ ਲੈਤਾ ਕਿ ਮੰਡੀ ਬੋਰਡ ਦੇ ਦਫ਼ਤਰ ਦੇ ਵਿੱਚ ਮੀਟਿੰਗਾਂ ਹੁੰਦੀਆਂ, ਅੱਜ ਤੋਂ ਬਾਅਦ ਤੇਰੀ ਜ਼ੁਬਾਨ ਤੇ ਮੰਡੀ ਬੋਰਡ ਦਾ ਨਾਂ ਆ ਗਿਆ ਤਾਂ ਤੇਰੇ ਗੋਲੀ ਵੱਜੂਗੀ। ਮੈਂ ਪਹਿਲਾਂ ਉਰੀ ਰੁੱਕ ਕੇ ਕਹਿਣਾ, ਮੈਂ ਫੇਰ ਦੁਬਾਰਾ ਕਹਿਣਾ, ਭੰਗੂ ਸਾਹਿਬ ਜਿੱਥੇ ਬੈਠੇ ਹੋ ਦੇਖ ਲਓ, ਮੰਡੀ ਬੋਰਡ ਦੇ ਦਫ਼ਤਰ ਦੇ ਵਿੱਚ ਸੁਧਾਰ ਲਹਿਰ ਦੇ ਲੀਡਰਾਂ ਨਾਲ ਗੁਪਚੁਪ ਮੀਟਿੰਗਾਂ ਹੁੰਦੀਆਂ ਨੇ, ਜਿਹਦੇ ਗਵਾਹ ਹਾਈ ਕੋਰਟ ਦੇ ਬਹੁਤ ਸਾਰੇ ਵਕੀਲ ਨੇ। ਤੇ ਜਿੱਦਣ ਕਿਸੇ ਨੇ ਗੋਲੀ ਮਾਰਨੀ ਹੈ, ਨਾ ਅਸੀਂ ਕਿਸੇ ਤੋਂ ਡਰਦੇ ਹਾਂ ਨਾ ਡਰੀਏ। ਆ ਦਫ਼ਤਰ ਦੇ ਬਾਹਰ ਬੈਠੇ, ਪਰ ਗੱਲ ਇੰਨੀ ਅੱਖ 'ਚ ਅੱਖ ਪਾ ਕੇ ਉਰੇ ਮੱਥੇ 'ਚ ਜਾਂ ਛਾਤੀ 'ਚ ਗੋਲੀ ਮਾਰੀ, ਲੁਕ ਛਿਪ ਕੇ ਆ ਕੇ ਪਿੱਠ ਤੇ ਗੋਲੀ ਨਾ ਮਾਰੀ। ਔਰ ਦੂਸਰੀ ਗੱਲ, ਉੱਥੇ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਥ੍ਰੈਟ ਕਰ ਰਿਹਾ ਕਿ ਪਤਾ ਸੀ ਮੈਂ ਆ ਕੇ ਵਿਆਹ 'ਚ ਬੰਬ ਚਲਾ ਦੇਣਾ ਹੈ, ਮੈਂ ਗੋਲੀਆਂ ਚਲਾਊਂ। ਮੈਂ ਸਮਝਣਾ ਚਾਹ ਰਿਹਾ ਕਿ ਇਹ ਜਿਹੜੇ ਸੁਧਾਰ ਲਹਿਰ ਦੇ ਲੀਡਰ ਨੇ, ਮੇਰਾ ਤਾਂ ਚਰਨਜੀਤ ਬਰਾੜ ਨੂੰ ਵੀ ਸਿੱਧਾ ਸਵਾਲ ਹੈ ਕਿ ਉੱਥੇ ਕਮਰੇ 'ਚ ਕਿਹੜੀਆਂ ਐਸੀਆਂ ਮੀਟਿੰਗਾਂ ਹੋ ਰਹੀਆਂ ਨੇ ਜਿਹੜੇ ਤੁਹਾਨੂੰ ਇੰਨਾ ਲੋਹਾ ਲਾਖਾ ਹੋਣਾ ਪੈਂਦਾ ਕਿ ਤੁਸੀਂ ਗੋਲੀਆਂ ਮਾਰਨ ਤੱਕ ਜਾ ਰਹੇ ਹੋ। ਤੁਸੀਂ ਅਕਾਲੀ ਦਲ ਤੇ ਇਸ ਤਰੀਕੇ ਅਗਰ ਤੁਸੀਂ ਕਬਜ਼ਾ ਕਰਨਾ ਚਾਹੁੰਦੇ ਹੋ ਸਰਕਾਰ ਨਾਲ ਰਲ ਕੇ ਜਾਂ ਏਜੰਸੀਆਂ ਨਾਲ ਰਲ ਕੇ, ਇਹ ਕਿਹੜੇ ਪਾਸੇ ਨੂੰ ਪੰਜਾਬ ਲੈ ਕੇ ਜਾ ਰਹੇ ਹੋ? ਹੁਣ ਸਟੇਟ ਸਪਾਂਸਰਡ ਸ਼ੁਰੂ ਹੋ ਗਿਆ। ਪਹਿਲਾਂ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਕਾਤਲਾਨਾ ਹਮਲਾ ਤੇ ਹੁਣ ਸਰਕਾਰ ਦੇ, ਪੰਜਾਬ ਸਰਕਾਰ ਦੇ ਮੌਜੂਦਾ ਸਿਟਿੰਗ ਅਫਸਰ ਸਿੱਧਾ ਇਹ ਗੱਲ ਕਹਿਣ ਕਿ ਤੈਨੂੰ ਗੋਲੀ ਮਾਰਾਂਗੇ। ਤਾਂ ਅੱਜ ਮੁੱਖ ਮੰਤਰੀ ਭਗਵੰਤ ਮਾਨ ਤੇ ਖੇਤੀਬਾੜੀ ਮੰਤਰੀ ਖੁੱਡੀਆਂ ਸਾਹਿਬ ਵੀ ਸਪਸ਼ਟੀਕਰਨ ਦੇਣ ਕਿ ਕੀ ਮੰਡੀ ਬੋਰਡ ਦਾ ਦਫ਼ਤਰ ਇਹ ਸਾਜ਼ਿਸ਼ਾਂ ਰਚਣ ਵਾਸਤੇ ਰੱਖਿਆ ਹੋਇਆ? ਕੀ ਪੰਜਾਬ ਸਰਕਾਰ ਆਪ ਇਹ ਚੀਜ਼ਾਂ ਨੂੰ ਸ਼ਹਿ ਦੇ ਰਹੀ ਹੈ ਕਿ ਅਸੀਂ ਉੱਥੇ ਸਾਜ਼ਿਸ਼ਾਂ ਕਰਾਂਗੇ ਤੇ ਜਿਹੜੇ ਸਾਡੇ ਪੋਲੀਟੀਕਲ ਓਪੋਨੈਂਟ ਹੈ ਉਹ ਤੇ ਗੋਲੀ ਮਾਰਾਂਗੇ? ਸੋ ਗੋਲੀਆਂ ਜੀ ਸਦਕੇ ਮਾਰੋ, ਗੋਲੀਆਂ ਖਾਣ ਨੂੰ ਖੜੇ ਆ। ਅੱਗੇ ਬਥੇਰਾ ਇਸ ਧਰਤੀ ਤੇ ਖੂਨ ਡੁੱਲ ਗਿਆ, ਜੇ ਸਾਡਾ ਵੀ ਡੁੱਲ ਜੂ ਕੋਈ ਗੱਲ ਨਹੀਂ, ਪਰ ਸ਼ਾਇਦ ਇੱਕ ਕਤਰਾ ਵੀ ਕਦੇ ਇਸ ਧਰਤੀ ਤੇ ਆ ਕੇ ਉਹ ਜਾਗ ਲਾ ਦੂਗਾ ਜਿਹੜੀ ਧਰਤੀ ਤੁਹਾਡੇ ਵਰਗੇ ਦਰਿੰਦਿਆਂ ਨੂੰ ਉਰੋਂ ਭਜਾ ਦੂਗੀ। ਸੋ ਨਾ ਸ਼੍ਰੋਮਣੀ ਅਕਾਲੀ ਦਲ ਕਦੇ ਡਰਿਆ। ਸਾਡੇ ਪੁਰਖਿਆਂ ਨੇ ਸਾਨੂੰ ਇਹੀ ਸਿਖਾਇਆ ਕਿ ਸ਼ਹੀਦਾਂ ਦੀ ਜਥੇਬੰਦੀ ਹੈ, ਇਹ ਸ਼ਹੀਦੀਆਂ ਦੇ ਕੇ ਹੀ ਬਣੀ ਹੈ ਤੇ ਸ਼ਹੀਦੀਆਂ ਦੇ ਕੇ ਹੀ ਇਹਦਾ ਸਰਵਾਈਵਲ ਹੈ ਤੇ ਸ਼ਹੀਦੀਆਂ ਦੇ ਕੇ ਹੀ ਇਹ ਜਿਉਂਦੀ ਰਹੀ ਹੈ ਤੇ ਚੜ੍ਹਦੀ ਕਲਾ ਦੇ ਵਿੱਚ ਜਾਊਗੀ।